ਹੋਰ ਕੀ ਹਾਲ ਆ ਜੱਟੋ? ਕਿਹੜੀ ਗੱਲ ਸੁਣਾਈਏ ਅੱਜ, ਕਿਹੜੇ ਵਿਸ਼ੇ ਤੇ ਗੱਲ ਕਰੀਏ? ਯਾਰ ਦੋਸਤ ਦੀ ਸੁਣਨੀ ਕਿਸੇ ਦੀ ਕਿ ਦਾਦੇ ਦੀ ਸੁਣਨੀ ਆ, ਦੱਸੋ? ਕਿ ਕੋਈ ਨਵੀਂ ਸੁਣਨੀ ਅੱਜ? ਵਾਹਵਾ ਸੁਣਦੇ, ਪ੍ਰੇਮ ਪਿਆਰ ਵਾਹਵਾ ਆਪਣਾ। ਟਾਈਮ ਵਾਹਵਾ ਹੋ ਗਿਆ ਨਾ, 25-26 ਸਾਲ ਤੇ ਹੋ ਗਏ ਆ। ਆਹ ਫੋਟੋਗ੍ਰਾਫੀ ਵਾਲੇ ਮਹਿਕਮੇ ਨਾਲ ਤੇ ਪਹਿਲਾਂ ਵੀ ਬੜੇ ਪੁਰਾਣੇ ਯਾਰੀਆਂ ਯਾਰਾਨੇ ਕਾਲਜਾਂ ਦੇ ਟਾਈਮ ਦੀਆਂ ਕਈ ਗੱਲਾਂ, ਸਕੂਲਾਂ ਪ੍ਰਾਇਮਰੀ ਤੋਂ ਪਹਿਲੀ ਵਾਲੀਆਂ ਵੀ ਹੈਗੀਆਂ ਗੱਲਾਂ। ਲੰਮਾ ਦੌਰ ਥੋੜ੍ਹਾ ਜਿਹਾ। ਤੇ ਕੋਈ ਸੁਣਾਈਏ ਗੱਲਬਾਤ ਅੱਜ? ਗੱਲ ਇਸ ਤਰ੍ਹਾਂ ਹੀ ਲੱਭ ਲਈਦੀ ਕੋਈ ਨਾ ਕੋਈ ਗੱਲ। ਗੱਲ ਇਸ ਤਰ੍ਹਾਂ ਹੀ ਲੱਭ ਜਾਂਦੀ ਆਪਾਂ ਕੋਈ ਨਾ ਕੋਈ ਵਿਸ਼ੇ ਤੇ ਜਿੱਥੇ ਛੇੜਨੀ ਹੋਵੇ। ਅੱਛਾ, ਅੱਛਾ। ਨੇਵੀ ਬਲੂ ਪੱਗ ਨਾਲ ਯੈਲੋ 50, ਖੱਟੀ 50। ਨੇਵੀ ਬਲੂ, ਹਾਂ, ਇੱਥੇ ਹੀ ਗੱਲ ਕਰ ਲਈਏ ਸ਼ੁਰੂ ਕੇ। ਇਹ ਨੇਵੀ ਬਲੂ ਪੱਗਾਂ ਮੈਂ ਹਮੇਸ਼ਾ ਮੇਰਾ ਬੜਾ ਫੇਵਰਟ ਰੰਗ ਰਿਹਾ। ਤਿੰਨ ਚਾਰ ਰੰਗ ਮੇਰੇ ਇਹੋ ਜਿਹੇ ਆ ਜਿਹਦੇ ਚ ਮੇਰੀਆਂ ਦੋ ਤਿੰਨ ਪੱਗਾਂ ਪੱਕੀਆਂ ਹੀ ਹੁੰਦੀਆਂ। ਨੇਵੀ ਬਲੂ ਹੋ ਗਿਆ, ਮਹਿਰੂਨ ਹੋ ਗਿਆ, ਨਾਭੀ ਜਿਹਨੂੰ ਆਂਹਦੇ ਨਾਭੀ ਪੱਗ, ਹੈਂ, ਬੜੀਆਂ ਮਤਲਬ ਫੇਵਰਟ ਜਿਹੇ ਰੰਗ ਮੇਰੇ ਹੈਗੇ ਆ ਜਿਹੜੇ ਸਦਾ ਬਹਾਰ ਤੇ ਪੱਕੇ ਆ ਨਾ ਮੇਰੇ, ਨੇਵੀ ਬਲੂ, ਮਹਿਰੂਨ, ਇੱਕ ਕੋਈ ਗਰੀਨ ਜਿਹੀ, ਹੈਂ, ਤੇ ਬਾਕੀ ਗਰਮੀਆਂ ਹਿਸਾਬ ਨਾਲ ਕੋਈ ਲਾਈਟ ਜਿਹੀ ਹੋ ਜਾਂਦੀ ਆ, ਕੋਈ ਬਲੈਕ ਵੀ ਪੱਕੀ ਆ ਮੇਰੀ। ਮਤਲਬ ਇਹ ਰੰਗ ਜਿਹੜੇ ਪੱਕੇ ਰੰਗ ਆ ਨਾ, ਜਿਹੜੇ ਤਿੰਨ ਚਾਰ ਪੱਗਾਂ ਦੇ, ਉਹ ਤਿੰਨ ਤਿੰਨ ਚਾਰ ਚਾਰ ਪੱਗਾਂ ਹੁੰਦੀਆਂ ਮੇਰੇ ਕੋਲ। ਤੇ ਆਹ ਹੁਣ ਪਿੱਛੇ ਜਿਹੇ ਬੜੇ ਸਮਿਆਂ ਤੋਂ ਨਾ ਨੇਵੀ ਬਲੂ ਪੱਗ ਮੇਰੀ ਖਤਮ ਹੀ ਹੁੰਦੀ ਗਈ, ਖਤਮ ਹੀ ਕਰੀ ਗਿਆ ਤੇ ਅਖੀਰ ਪਰਨੇ ਪੁਰਨੇ ਬੰਨ੍ਹ ਕੇ ਗਿਆ ਤੇ ਆਹ ਮੈਂ ਲਿਆਂਦੀ ਐ ਪਰਸੋਂ ਅੰਮ੍ਰਿਤਸਰੋਂ ਪੱਗ ਲਿਆਇਆ ਜੇ, ਮਹਿੰਗੀ ਲਿਆਇਆ ਬਾਬਾ। ਇਹ ਤੁਹਾਨੂੰ ਦੱਸਿਆ ਮੈਂ ਸਭ ਤੋਂ ਵਧੀਆ ਬ੍ਰਾਂਡ ਪੱਗ ਇਹੋ ਬੰਨ੍ਹਦਾ, ਬ੍ਰਾਂਡ ਕੱਪੜਾ ਨਹੀਂ ਪਾਉਂਦਾ, ਇਹ ਪੱਗ ਬ੍ਰਾਂਡ ਹੀ ਬੰਨ੍ਹਦਾ, ਜਿੰਨੀ ਮਰਜ਼ੀ ਮਹਿੰਗੀ ਹੋ ਜੇ। ਉਹ ਕਾਰਨ ਕੀ ਹੈ ਪੱਗ ਦਾ ਮੇਰਾ ਪਛਾਣ ਜਾਣ ਦਾ ਕਾਰਨ ਆ ਵੀ ਆਹ ਕੁਝ ਸਮਿਆਂ ਤੋਂ ਨਾ ਮੈਂ ਚਲੋ ਰਾਜਨੀਤੀ ਦੇ ਮੁੱਦਿਆਂ 'ਚ ਨਾ ਕਦੀ ਵੜਿਆ, ਨਾ ਮੇਰੀ ਕਿਸੇ ਨਾਲ ਕੋਈ ਜਾਣ, ਨਾ ਪਛਾਣ, ਨਾ ਕਿਸੇ ਪਾਰਟੀ ਨਾਲ ਆਪਣਾ ਕਿਸੇ ਕਿਸਮ ਦਾ ਹੀ ਇਦਾਂ ਦਾ ਸ਼ੁਰੂ ਤੋਂ ਰਿਹਾ ਹੀ ਨਹੀਂ। ਤੇ ਜਿੱਦਾਂ ਦਾ ਰਿਹਾ ਵਾ, ਜਿਸ ਸਮੇਂ ਰਿਹਾ, ਉਹ ਵੀ ਦੱਸਾਂਗੇ ਤੁਹਾਨੂੰ। ਮੈਂ ਆਹ ਜਦੋਂ ਦਾ ਅਕਾਲੀ ਸਰਕਾਰ ਝੜਦੀ ਜੀ ਜਾਣ ਡਈ ਸੀ, ਉਦੋਂ ਦੀ ਮੇਰੀ ਰੰਗਾਂ ਦੇ ਰੰਗ ਦੇ ਵੀ ਝੜਦੇ ਗਏ ਪੱਗਾਂ ਦੇ, ਮਤਲਬ ਡਿੱਗਦੀਆਂ ਹੀ ਆ ਪੱਗਾਂ ਨਾ, ਪਰਨੇ ਪੁਰਨੇ ਬਣਾ ਦੇ, ਤੇ ਹੁਣ ਮੈਂ ਲਈ ਆ ਪੱਗ ਫੇਰ ਦੁਬਾਰਾ। ਜਿਸ ਤਰ੍ਹਾਂ ਜਿਸ ਤਰ੍ਹਾਂ ਨਾ ਮੇਰੀ, ਵੇਖੋ ਵੀ ਕੁਦਰਤੀ ਗੱਲਾਂ ਹੁੰਦੀਆਂ, ਜਿਵੇਂ ਜਿਵੇਂ ਅਕਾਲੀ ਦਲ ਖਤਮ ਹੁੰਦਾ ਗਿਆ, ਮੇਰੀ ਨੇਵੀ ਬਲੂ ਪੱਗ ਹੀ ਖਤਮ ਹੁੰਦੀ ਗਈ।
ਆਹ ਇੱਕੋ ਰਹਿ ਗਈ ਤੇ ਉਹ ਵੀ ਮੈਂ ਉਹਦੇ ਵੀ ਪਰਨੇ ਬਣਾ ਲਏ ਸੀ। ਆਹ ਹੁਣ ਫੇਰ ਮੈਂ ਲਈ ਆ। ਇਹ ਮੈਨੂੰ ਲੱਗਦਾ ਫੇਰ ਤੇ ਨਹੀਂ ਕਿਤੇ ਸ਼ੁਰੂ ਹੋ ਗਈ ਅਕਾਲੀ ਸਰਕਾਰ ਨਵੇਂ ਸਿਰਿਓਂ ਕਰਨ ਦੇ ਤਿਆਰੀਆਂ ਤੁਰੀਆਂ ਕੋਈ। ਦੱਸ ਦਿਆ ਕਰੋ ਜੇ ਕੋਈ ਇਦਾਂ ਦੀ ਗੱਲ ਹੋਵੇ, ਫਿਰ ਮੈਨੂੰ ਦੱਸ ਦਿਆ ਕਰੋ ਜੇ ਇਦਾਂ ਦੀ ਕੋਈ ਗੱਲ ਹੋਵੇ ਨਾ, ਵੀ ਕੋਈ ਨਵੀਂ ਅਕਾਲੀ ਬੰਦੇ ਉੱਠੇ ਆ ਜਾਂ ਕੁਛ ਗੱਲ ਆ, ਮੈਨੂੰ ਦੱਸ ਦਿਆ ਕਰੋ ਜੇ ਕੋਈ ਥੋੜ੍ਹਾ ਬੜਾ ਕੁਛ ਸਾਹ ਪਾਣੀ ਆਇਆ। ਮੈਂ ਤੇ ਪੱਗ ਨਵੀਂ ਲਈ ਜੇ ਵੈਸੇ। ਤੇ ਇੱਕ ਮੈਂ ਨੇਵੀ ਬਲੂ ਜੋ ਪੱਗ ਬੰਨ੍ਹਦਾ ਹੁੰਦਾ ਹਾਂ, ਤੇ ਮੈਂ ਸ਼ੁਰੂ ਤੋਂ ਹੀ ਤੁਹਾਨੂੰ ਦੱਸਿਆ ਵੀ ਪੁਰਾਣਾ ਹੀ ਕੰਮ ਸੀ ਨੇਵੀ ਬਲੂ ਵਾਲਾ। ਜਦੋਂ ਅਕਾਲੀ ਦਲ ਵਾਲਿਆਂ ਨੇ ਨੇਵੀ ਬਲੂ ਪੱਗ ਇੰਨੀ ਕੁ ਜ਼ਿਆਦੀ ਮਸ਼ਹੂਰ ਹੀ ਕਰਤੀ, ਸਮਝ ਲਓ ਕਿ ਕਿਤੇ ਵੀ ਜਾਣਾ ਤੇ ਮੈਂ ਬੰਨ੍ਹਣੀ, ਮੈਂ ਤੇ ਬੰਨ੍ਹਣੀ ਉਹਦਾ ਟਾਈਮ ਤੇ ਵੀ ਵਕੀਲਾਂ ਕਾਲਜਾਂ ਵਾਲਿਆਂ ਨੂੰ ਪਹਿਲਾਂ ਚਿੱਟੀ ਛੱਡਣਾ ਕਦੀ ਉਸ ਹਿਸਾਬ ਨਾਲ। ਤੇ ਇਹ ਮੈਂ ਕਿਹਾ ਯਾਰ ਉਹ ਨੇਵੀ ਬਲੂ ਪੱਗ ਦਾ ਮੇਰਾ ਕੋਈ ਏਡਾ ਮੁੱਲ ਜਿਹਾ ਨਹੀਂ ਰਹਿ ਗਿਆ, ਘਟਦਾ ਜਾਣ ਡਿਆ। ਫਿਰ ਮੈਂ ਇੱਕ ਤਰੀਕਾ ਲੱਭਿਆ ਨਵਾਂ, ਵਾਹਵਾ ਸਾਲ ਪਹਿਲਾਂ। ਫਿਰ ਮੈਂ ਨੇਵੀ ਬਲੂ ਨਾਲ ਪੱਗ ਨਾਲ ਨਾ, ਆਮ ਜਨਤਾ ਚਿੱਟੀ 50 ਤੇ ਕਾਲੀ 50 ਚੱਲਦੀ ਹੁੰਦੀ, ਸਾਰੇ ਇਹੋ ਲਾਉਂਦੇ ਹੁੰਦੇ। ਫਿਰ ਮੈਂ ਇੱਕ ਨਾ ਨੇਵੀ ਬਲੂ ਨਾਲ ਉਹ ਜਿਹੜੀ ਸਕਾਈ ਬਲੂ ਦੀ 50 ਸ਼ੁਰੂ ਕੀਤੀ। ਗੱਲਾਂ ਨੋਟ ਕਰੀ ਜਾਓ, ਜਿੱਥੇ ਕਿ ਨਾ ਕਿਤੇ ਦੰਦੀਆਂ ਜਿਹੀਆਂ ਕੱਢਣ ਲੱਗ ਪਿਓ। ਫਲੈਕਸ ਬੋਰਡ 1998, ਫੋਟੋ ਨਹੀਂ ਕਦੀ ਕਿਸੇ ਨੇ ਲਾਈ ਅਜੇ ਤੱਕ, ਇੱਧਰ ਲੱਗੀ ਜੇ, ਲਾਈ ਸੀ। ਦੱਸਿਆ ਤੁਹਾਨੂੰ ਬੋਰਡ ਬਾਰੇ ਵੀ, ਕਿਹੜਾ ਫੇਰ ਦੱਸ ਦਾਂਗੇ ਚੰਗੀ ਤਰ੍ਹਾਂ। ਤੇ ਫਲੈਕਸ ਬੋਰਡਾਂ ਦੇ ਉੱਤੇ ਜਿਹੜੀਆਂ ਬੋਰਡਾਂ ਤੇ ਅੱਜ ਕੱਲ੍ਹ ਫੋਟੋਆਂ ਲਾ ਰਹੇ, ਉਹ ਆਪਣੀ ਦੇਣ ਜੀ, ਸ਼ੁਰੂਆਤ ਹੀ ਆਪਣੀ ਫੋਟੋ ਤੋਂ ਹੋਇਆ ਜੇ ਕੰਮ। ਤੇ ਅੱਗੇ ਚੱਲੀਏ, ਕੋਈ ਨਹੀਂ। ਤੇ ਉਹ ਕਿੱਥੇ ਯਾਰ, ਤੁਸੀਂ ਨਾ ਹੋਰ ਨਾ ਮੈਨੂੰ ਗੁੱਸਾ ਚੜ੍ਹਾ ਦਿੰਦੇ ਨਾ, ਤੁਹਾਡੀਆਂ ਕਰਤੂਤਾਂ ਜਿਹੀਆਂ ਵੇਖ ਕੇ ਮੈਨੂੰ ਹੋਰ ਗੱਲ ਚੇਤੇ ਆ ਜਾਂਦੀ ਵੀ ਦੰਦੀਆਂ ਜਿਹੀਆਂ ਕਿਸ ਤਰ੍ਹਾਂ ਕੱਢਦੇ ਤੇ ਵੇਖ ਕੇ ਲੱਸੀ ਲੈਣ ਵਾਲਿਆਂ ਵਾਂਗ ਮੱਸੀ ਇਹ ਜਾਣਾ। ਉਹ ਕਈ ਨਾ ਫਿਰ ਉਹ ਦਿਮਾਗ 'ਚ ਚੱਲ ਜਾਂਦਾ ਵੀ ਜੇ ਕਿਸੇ ਨੂੰ ਗੱਲ ਸੁਣਾਓ ਤੇ ਇੰਜ ਕਰਨ ਲੱਗ ਪੈਂਦੇ ਹੈਗੇ ਖੱਚਾਂ ਵਾਲੇ ਕੰਮ। ਤੇ ਉਹ ਫਿਰ ਮੈਂ 50 ਕਰਤੀ ਸਕਾਈ ਬਲੂ ਸ਼ੁਰੂ। ਪਹਿਲਾਂ ਤਾਂ ਕਾਲੀ ਚਿੱਟੀਆਂ 50 ਦੋ ਹੀ ਚੱਲਦੀਆਂ ਹੁੰਦੀਆਂ। ਉਹ ਜਾਂ ਵੇਖਿਆ ਤੇ ਥੋੜ੍ਹੇ ਸਮੇਂ ਬਾਅਦ ਜਿਹੜਾ ਕੋਈ leader sky blue 50, sky blue 50, sky blue 50। ਮੈਂ ਵੀ ਕੰਮ ਖਰਾਬ ਕਰਤਾ ਮੇਰਾ ਨਾ ਸਾਰਾ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂ, ਸਾਡਾ ਮਾਫ ਹੈ ਜੀ, ਟੋਲ ਪਲਾਜ਼ਾ ਮਾਫ ਹੈ, ਪਿਆਰ ਬੜਾ ਲੋਕਾਂ ਨਾਲ। ਤੇ ਫਿਰ ਮੈਂ ਕੀ ਕੀਤਾ ਵੀ ਯੈਲੋ 50 ਸ਼ੁਰੂ ਕਰਤੀ, ਆਹ ਖੱਟੀ। ਫਿਰ ਮੈਂ ਵੇਖਿਆ ਵੀ ਇਹ ਫੇਰ ਖੱਟੀ 50 ਨਾਲ ਬੜੇ ਬੜੇ ਲੀਡਰ, ਬੜੇ ਬੜੇ ਮੰਤਰੀ ਸਭ ਖੱਟੀਆਂ 50 ਲਾਉਣ ਲੱਗ ਪਏ। ਮੈਂ ਕਿਹਾ ਨਹੀਂ, ਇਹ ਵੀ ਕਹਾਣੀ ਗਈ। ਬਾਅਦ ਚ ਮੈਨੂੰ ਤੇ ਆ ਨਾ ਮੇਰੇ ਹਿਸਾਬ ਨਾਲ ਕਿੰਨੇ ਸਾਲ ਹੀ ਹੋ ਗਏ ਯਾਰ, 8-10 ਸਾਲ ਹੀ ਹੋ ਗਏ ਹੈਗੇ।
ਝੜਦੀ ਆਉਣ ਡਈ ਸਹਿਜੇ ਸਹਿਜੇ, ਖਤਮ ਈ ਕਰਤੀ ਮੈਂ, ਪੱਗ ਈ ਖਤਮ ਕਰਤੀ, ਨੇਵੀ ਬਲੂ ਰੰਗ ਈ ਖਤਮ ਕਰਤਾ। ਹੁਣ ਫੇਰ ਮੈਂ ਲਿਆ ਜੇ ਦੁਬਾਰਾ। ਹੁਣ ਅੱਜ ਮੈਂ ਲਾਈ ਜੇ ਖੱਟੀ 50, ਤੇ ਹੁਣ ਅੱਗੇ ਪਤਾ ਨਹੀਂ ਕਿਹੜੀ ਲਾਉਣੀ ਜੇ। ਤੇ ਹੁਣ ਮੇਰੇ ਵੀਰ ਇੱਜ਼ਤ ਪੱਤ ਰੱਖਿਓ ਗਾਂਹ, ਜਾਂ ਤੇ ਕੋਈ ਨਵੀਂ ਵਧੀਆ ਪਾਰਟੀ, ਵਧੀਆ ਬੰਦੇ ਲੈ ਆਓ ਤੇ ਇਹਨੂੰ ਕਰ ਲਓ ਸੈੱਟ ਸੁੱਟ। ਆਪਾਂ ਤੇ ਚਲੋ ਸਲਾਹ ਸਾਰਿਆਂ ਨੂੰ ਦੇ ਸਕਦੇ ਆਂ, ਪ੍ਰੇਮ ਪਿਆਰ ਸਭ ਨਾਲ ਵਾ, ਸੱਜਣ ਮਿੱਤਰ ਹਰ ਪਾਰਟੀਆਂ 'ਚ ਹੈਗੇ ਆ। ਆਪਾਂ ਮਤਲਬ ਉਹ ਹਿਸਾਬ ਨਹੀਂ ਹੈਗਾ ਵੀ ਅਸੀਂ ਉਹਦੇ ਵੈਰੀ ਆ ਤੇ ਇਹਦੇ ਨਹੀਂ ਵੈਰੀ, ਇਹਦੇ ਦੁਸ਼ਮਣ ਆ, ਇਹ ਇਦਾਂ ਦੀਆਂ ਆਪਣੇ 'ਚ ਗੱਲਾਂ ਈ ਨਹੀਂ ਹੈਗੀਆਂ। ਆਪਣਾ ਸਭ ਧਰਮਾਂ, ਜਾਤਾਂ, ਬੰਦਿਆਂ ਨਾਲ ਪ੍ਰੇਮ ਪਿਆਰ। ਪਿੱਛੇ ਦੱਸਣ ਈ ਡਿਆ, ਸਾਡੇ ਤੇ ਬੜੇ ਬੜੇ ਬਾਬਿਆਂ ਨਾਲ ਯਾਰੀਆਂ ਰਹੀਆਂ ਨੇ, ਬੜੇ ਬੜੇ ਉਹਨਾਂ ਸੰਸਥਾਵਾਂ ਨਾਲ ਯਾਰੀਆਂ ਰਹੀਆਂ। ਜਦੋਂ ਆਪਣੇ ਅੰਮ੍ਰਿਤਸਰ ਦੇ ਵਿੱਚ ਸੱਭਿਆਚਾਰਕ ਗਰੁੱਪ ਇੱਕ ਖੁੱਲ੍ਹਾ ਸੀ 2000 ਸੰਨ ਤੋਂ ਬਾਅਦ ਚ, ਬੜਾ ਬਾਅਦ ਚ, 2005-7 ਦੇ ਟਾਈਮ ਤੇ, 20 ਸਾਲ ਪਹਿਲਾਂ, ਤੇ ਅਸੀਂ ਤੇ ਹੋਰ ਈ ਪਏ ਬੜੇ ਸਾਲ ਪਹਿਲਾਂ, ਤੇ ਉਹ ਜਿਹੜੇ ਸਾਡੇ ਨਾਲ ਮੁੰਡੇ ਕੰਮ ਕੁਮ ਕਰਦੇ ਰਹੇ ਨਾ ਭੰਗੜਿਆਂ ਦੇ, ਉਹਨਾਂ ਨੇ ਬੜੇ ਬੜੇ ਖੋਲ੍ਹੇ ਦਫ਼ਤਰ ਤੇ ਸੱਭਿਆਚਾਰ ਤੇ ਡੀਜੇ ਸਿਸਟਮ, ਆਪਾਂ ਉਹਨਾਂ ਨੇ ਖੋਲ੍ਹੇ, ਆਪਾਂ ਨਹੀਂ ਉਹ ਕੰਮ 'ਚ ਪਏ ਨਹੀਂ। ਤੇ ਹੁਣ ਗੱਲ ਪੱਗ ਤੇ ਆ ਗਈ ਤੇ ਪੱਗ ਦੇ ਨਾਲ ਨਾਲ ਗੱਲ ਰਲ ਗਈ ਆਣ ਕੇ ਅਕਾਲੀਆਂ ਨਾਲ। ਹੁਣ ਆਈਏ ਗੱਲ ਅਕਾਲੀਆਂ ਦੀ, ਤੇ ਅਕਾਲੀਆਂ ਦੇ ਮੈਂ ਤੁਹਾਨੂੰ ਬੰਦੇ ਦੋ ਘੈਂਟ ਜਿਹੇ ਦੱਸਣ ਲੱਗਾ ਜੀ। ਪਹਿਲਾਂ ਇੱਕ ਘੈਂਟ ਜਿਹਾ ਦੱਸਾਂ, ਜਿਹਦੇ ਜਿੱਡਾ ਘੈਂਟ ਬੰਦਾ ਮੈਂ ਨਹੀਂ ਬੰਦਾ ਵੇਖਿਆ ਅਜੇ ਤੱਕ। ਮੇਰਾ ਯਾਰ ਬਾਪੂ, ਐਡਾ ਅਕਾਲੀ ਬੰਦਾ, ਘੈਂਟ ਬੰਦਾ ਮੈਂ ਨਹੀਂ ਕਦੀ ਵੇਖਿਆ ਆਪਣੇ ਸਮੇਂ ਦੇ ਵਿੱਚ। ਚਲੋ ਉਹ ਰਾਜਨੀਤੀ ਤੋਂ ਹਟ ਕੇ ਵੀ ਆਪਾਂ ਕਰ ਲਈਏ ਗੱਲ, ਵੀ ਆਪਾਂ ਬਾਪੂ ਦੀ ਗੱਲ ਕਰੀਏ, ਪਾਰਟੀ ਦੀ ਗੱਲ ਬਾਅਦ ਚ ਕਰਦੇ ਹਾਂ, ਕਿਉਂਕਿ ਪਾਰਟੀ 'ਚ ਵੀ ਬਾਪੂ ਨੂੰ ਲਾਸਟ ਤੇ ਆ ਕੇ ਕੁਛ ਨਾ ਉਹਨੂੰ ਵੀ ਬਦਲਣਾ ਪੈ ਗਿਆ ਸੀ ਅਕਾਲੀ ਪਾਰਟੀ ਤੋਂ, ਉਹਨੂੰ ਵੀ ਮੁੜਨਾ ਪੈ ਗਿਆ। ਹੋ ਸਕਦਾ ਪਹਿਲਾਂ ਵੀ ਕਿਤੇ ਮੁੜੇ ਹੋਣ, ਪਰ ਪਾਰਟੀ ਨੂੰ ਛੱਡ ਕੇ ਗੱਲ ਕਰੀਏ ਵੀ ਸਾਡੇ ਯਾਰ ਬਾਪੂ ਦੀ ਗੱਲ ਕਰੀਏ। ਮੇਰਾ ਘੈਂਟ ਬਾਪੂ ਤੇ ਯਾਰ ਬਾਪੂ। ਲੱਗ ਗਿਆ ਪਤਾ? ਹੁਣ ਜਿਹੜੇ ਮੈਨੂੰ ਜਾਣਦੇ ਉਹਨਾਂ ਨੂੰ ਤੇ ਬੜੀ ਛੇਤੀ ਲੱਗ ਗਿਆ ਜੀ। ਤੇ ਪਰ ਮੈਂ ਉਹਨਾਂ ਨੂੰ ਈ ਦੱਸਣਾ ਚਾਹੁੰਦਾ ਜਿਹੜੇ ਥੋੜ੍ਹੇ ਦੂਰ ਦੁਰਾਡੇ ਰਹਿੰਦੇ ਸੱਜਣ ਮਿੱਤਰ। ਇੱਕ ਮੇਰਾ ਯਾਰ ਬਾਪੂ ਹੋਇਆ ਜੇ ਜੀ ਸਰਦਾਰ ਹਰਦਿਆਲ ਸਿੰਘ ਮਾੜੀ ਮੇਘਾ, ਸਰਪੰਚ ਵੀ ਰਹਿ ਚੁੱਕੇ ਨੇ, ਲੰਡੀ ਜੀਬ ਉਹਨਾਂ ਸਮਿਆਂ 'ਚ, ਠੀਕ ਹੈ ਜੀ। ਉਸ ਬਾਪੂ ਨਾਲ ਯਾਰਾਨੇ ਸੀ। ਬਾਪੂ ਦੇ ਪੁੱਤਰ ਨੇ ਜੀ ਗੁਰਭਲਿੰਦਰ ਸਿੰਘ ਕੈਨੇਡਾ, ਉਹ ਚੈਨਲ ਚੂਨਲ ਜੇ ਵਾਹਵਾ ਚਲਾਈ ਫਿਰਦੇ, ਦੱਸਦੇ ਆ ਮੂਵੀਆਂ ਕੈਮਰੇ ਵਾਲੇ ਸਾਡੇ, ਹੋਰ ਈ ਬੜੇ ਵਾਹਵਾ ਕੁਛ ਆ। ਉਦੋਂ ਆਏ ਜਦੋਂ ਬਾਪੂ ਦੀ ਬਰਸੀ ਤੇ ਬੜੇ ਆਏ ਚੈਨਲ ਵਾਲੇ ਵੀ ਵੀਰ, ਉਹਨਾਂ ਕਰਕੇ ਆਏ। ਗੁਰਭਲਿੰਦਰ ਸਿੰਘ ਨੂੰ ਮੈਂ ਨਹੀਂ ਬਹੁਤ ਮਿਲਿਆ, ਤੇ ਉਹਨਾਂ ਦੇ ਛੋਟੇ ਬੇਟੇ ਸਰਦਾਰ ਚਰਨਜੀਤ ਸਿੰਘ, ਉਹਨਾਂ ਨਾਲ ਤੇ ਮੇਰਾ ਮੇਲ ਜੋਲ ਹੁੰਦਾ ਰਹਿੰਦਾ, ਬਹੁਤ ਮਿੱਠਾ।
ਠੰਡਾ ਸੁਭਾਅ, ਮਿੱਠਾ ਤੇ ਸਾਊ ਸੁਭਾਅ ਸਰਦਾਰ ਚਰਨਜੀਤ ਸਿੰਘ ਜੀ। ਭਾ ਮਾردے ਥੋੜ੍ਹੀ ਥੋੜ੍ਹੀ ਬਾਪੂ ਵਾਲੀ, ਵੱਜਦੀ ਭਾ ਵਿੱਚ ਵਿੱਚ, ਪਰ ایہہ ਮਿੱਠਾ ਸੁਭਾਅ نا، ਬਾਪੂ دا تھوڑا جیہا حساب تھوڑا جیہا ہور ای نا۔ اوہ تے فیر جتھے گال دُپڑ ورے، اوہ گال دُپڑ ای وا ہوندا سی۔ ہن ایہہ گانہہ نہیں، فیر اوہ نویں جیہڑی پیڑھی ہوندی نا، اوس پڑھی لکھی، اوس حساب نال ساڈے ہن اوہ گل وی اوہنے ساڈا دادا ایداں دا تے پاپا بھولا، ایداں ای کئی رنگ کئی پریواراں چ ہوندا وی کوئی گانہہ کیویں کیویں، کوئی پڑھائی لکھائی چ، کوئی کسے کم چ۔ ਤੇ ਬਾਪੂ ਹਰਦਿਆਲ ਸਿੰਘ ਨਾਲ ਮੇਰੇ ਯਾਰਾਨੇ ਪਏ ਜੀ 25 ਸਾਲ ਪਹਿਲਾਂ۔ لگ گیا 25 سال نال ای میرے ہوندے کم، کیونکہ جدوں نویں نویں فوٹوگرافی آئی، اودوں ای میں باہر اڈیا ہاں تے اودوں ساریاں نال میل ملاپ کیتے۔ تے باپو دی اک گل نہیں جٹو بھلدی مینوں، کدی نہیں بھلدی۔ جدوں میں ویاہ شادی چ کم کردا نا، کیمرے نال فوٹو کھچدا۔ ماڑی میگھے دا اک ویاہ سی تے ایتھے مان فارم ہوندا اے پہلاں، مڑ کے اوہنوں گرینڈ کیسل ایہہ کرتا، پتا نہیں، مان فارم ہوندا اے ناں اوہدا۔ اوتھے باپو جی بیٹھے تے واہوا بندیاں دے وچ، تے جدوں میرے ہتھ کیمرا، جدوں میں کیمرا پھڑیا ہووے تے فیر میں باز اکھ نال تریا آؤنا نا، مینوں سارا پتا ہوندا، بھاویں گانہہ دھیان گانہہ ہووے تے پچھلیاں دا وی پتا ہوندا پچھے کی ہو رہیا۔ تے باپو دی بجائے میں فوٹو کھچنی ہوندی آ، باپو نے پہلاں ایں ایں کر کر کے سدھا، "ہاں پترا، آ گیا میرا پتر۔" تے مڑ کے میں فوٹو جدوں کھچنی تے مڑ کے کہنا، "او پترا، تینوں ویکھ کے نا خوشی چ من دگ دگ اٹھدا، چاء چڑھ جاندے آ۔ اوئے ساڈا جٹاں دا منڈا، او شکر اے، او شکر اے، شکر اے، او ساڈے جٹاں دے منڈے وی کتے کم کرن لگ پئے آ۔" سردار جی، 27-28 سالاں پہلاں جٹاں دے منڈے کنے کو فوٹوگرافی چ دسو ہیگے سی؟ ایہہ لائناں وی ایتھوں کو شروع ہوئیاں اے۔ تے اوہنے ایہو کہنا وی یار باز، تینوں ویکھ کے نا من خوش ہو جاندا وی کتے جٹاں دے منڈے وی اپنے کم کرن لگ پئے ہتھیں۔ فیر جٹو میں ایتھے STD لائی PCO ماڑی میگھے۔ تے اودوں ایکسچینج باپو دے اوتھے ہوندی سی اپنے دکاناں چ وی، اج وی ہیگی شاید۔ اوہنے وی بڑا کہنا، "پترا، ساڈے تے پنڈ نوں، لوکاں نوں توں سکھ بڑا کرتا۔" ٹیلیفون اودوں باپو ہردیال سنگھ دا ای ہوندا گھر۔
ਟਾਵਾਂ ਟਾਵਾਂ جیہا کسے دا ہوندا، اوہ کوئی سرپنچ سرپنچ تے لگا، باپو ہردیال سنگھ دے ہوندا اوہ پرانا ٹیلیویژن، ٹیلیویژن وی تے ٹیلیفون۔ تے ایہہ گلاں باپو ہردیال سنگھ تے آ گئیاں۔ تے باپو دے یارانے بڑے گوڑھے تے لمے، اوہدے تے اک کتاب تے بندی، بندی اک کتاب۔ یارانہ لما اودھر وی کردے ویہلے ٹائم ایہہ وی گل بات۔ تے دوجی گل وی باپو دا ہر تھاں تے میرے نال بہنا کھلونا، جدوں گلاں باتاں ای کھل کے مارنیاں، پترا پترا تے ایدھر چاہ چاہ تے ددھ ددھ، پتیاں ہوئیاں پھردا ہوندا سی ساڈا دوواں دے۔ تے اوتھے اسیں کیراں میں اوتھے گھرے چل جانا۔ باقی باپو دیاں فوٹواں جیویں لاہنیاں، اوہناں دے بچے آؤنے باہروں کینیڈا توں، دوجے تیجے، اسیں سارے نیانے سارے اکٹھے کر کر کے اسیں جا وجنا بارڈراں تے، جا کے اوتھے فوٹواں کھچ کے آؤنے ہوندے آں۔ تے اک وار گراری پھس گئی اوتھے۔ آہو، چیتا آ گیا ای، اوئے نیانے آئے تے نال باپو جی گئے تے اسیں بڑی تیاری تے گئے سارے، ایہدے بڑی چاء سی نیانیاں نوں وی اسیں فوٹواں لہاؤنیاں تاراں دے لاگے۔ اوتھے کھالڑے BSF دے سختائی چل رہی اودوں، کوئی ہویا ہوؤگا کارگل دا مسئلہ سی تھوڑا جیہا، اوس توں بعد چ اوہناں کہیا وی گیٹ دے اتے وی نہیں سر، تسیں اگے نہیں آ سکدے۔ باپو جی نے پڑھیا لکھیا والیاں وی گلاں کیتیاں، چلو اوہنے یار اوہ فیر ہور سسٹم ہو جاندا آرمی دا، وی اوہناں نے جواب دے تا۔ فیر مینوں اک چیتا آ گیا، میں اک کتھے یار کی ہوندا وا ایہہ جیہڑا لگدا BSF دا IG، IG ہوندا ایداں دا۔ میں گارڈ نوں کہیا، میں کہیا جٹا، دس ماڑا جیہا اندر جا کے BAAZ Studio آیا۔ اوہنے جا کے دسیا، دسیا کی، اوہ شکر آ بھراوا، ایہہ میں گل کرن ڈیا وی یار سانوں تھوڑا چر ایتھے فوٹواں لاہ لو لین دے، بچے خوش کر لئیے۔ تے اونا چر نوں اوہ افسر اودھروں کتے اک بیرک چوں نکلے تے دوجے بنے نوں سیکیورٹی ساری، سب توں مین بندہ جیہڑا BSF دا جدوں لگدا نا کوئی چھاؤنی دے اتے ہوندا، کوئی IG پتا نہیں کی۔ اوہنے تے ہن میرے کول دکان تے آ کے رکنا، بہنا، فوٹواں ویکھن دا شوقین بڑا سی، فوٹواں فاٹواں، فوٹو، ہر کسے نوں چاء جیہا ہوندا فوٹواں جیہیاں ویکھن دا، بیٹھے رہنا تے گلاں باتاں، چاہ پانی پینا۔ اوہ میرا یار بن گیا سی IG۔ اوہنے جدوں ویکھ لیا، اوہنے ویکھیا، اوہ اپنے گارڈ نوں کہیا، "کدھر آئے باز، اوہ کدھر آئے نیں سارے؟" میں کہیا، مینوں اگے، میں اشارے نال کہیا، مینوں ایدھر سد بھراوا، ایہہ نہیں چل سندے آ، ہمکی دھمکی کری جاندے آ۔ تے میں چل گیا، میں کہیا، سر اس طرح وا، اوہ جو بزرگ باپو جی نیں، بہت پہنچی ہوئی چیز نیں، اپنے مکھ منتریاں تک، کیبنٹ منتریاں تک پورا مطلب اوہناں دا ہیگا وا، تے ایہناں دے بچے آئے باہروں تے فوٹوگرافی کرنی آ تے ਮੈਂ ਸਮਝਦਾ ਸਾਰੇ ਕਾਨੂੰਨ। ਕੋਈ ਬਾਤ ਨਹੀਂ, कोई बात नहीं, लाओ, लाओ, सरदार साहब को आगे लाओ, बच्चों को लाओ, उधर खड़ो, इधर खड़ो, ਫੋਟੋ ਕਰਾਓ। ਮੈਂ ਫਿਰ ਮੁੜ ਕੇ ਨਹੀਂ ਵੇਖਿਆ ਕਿੱਥੇ ਉਹ ਟਾਵਰ ਈ ਤੇ ਕਿੱਥੇ ਤਾਰਾਂ ਈ ਤੇ ਕਿੱਥੇ ਕੀ, ਫੜ ਕੇ ਪਰਾਂ ਨਿਆਣਿਆਂ ਨੂੰ ਮੈਂ ਕਰਾਈ ਉਹ ਫੋਟੋਆਂ, ਕੋਈ ਨਹੀਂ, ਆਪਾਂ ਕਿਹੜੀਆਂ ਤਾਰਾਂ ਟੱਪ ਚੱਲੇ ਆਂ, ਐਡੀਆਂ ਐਡੀਆਂ ਵੱਡੀਆਂ ਤਾਰਾਂ, ਕੋਈ ਨਹੀਂ, ਆਓ ਕਰੀਏ ਫੋਟੋਆਂ ਤੇ ਕਰੀਏ ਕਰਾਂ। ਚੰਗਾ ਮੀਂਹ ਵਰਾਇਆ ਤੇ ਬਾਪੂ ਫੇਰ ਬੜਾ ਖੁਸ਼ ਹੋ ਗਿਆ, ਹੈ ਬੱਲੇ ਪੁੱਤਰਾ, ਪੁੱਤਰਾ ਤੇਰੀ ਇੱਥੇ ਪੂਰੀ ਗੱਲ ਹੈ ਹੈਂ। ਮੈਂ ਬਾਪੂ ਫਿਰ ਉਹ ਆਉਂਦੇ ਆ ਨਾ ਮੇਰੇ ਕੋਲ ਫਿਰ BSF ਵਾਲੇ ਫੋਟੋ ਫਾਟਾ ਕਰਾਉਣ। ਤੇ ਬਾਪੂ ਦੀ ਇੱਕ ਤੁਹਾਨੂੰ ਹੋਰ ਬੜੀਆਂ ਗੱਲਾਂ ਬਾਪੂ ਨਾਲ ਵੀ ਬੜੀਆਂ ਜੁੜੀਆਂ, ਤੇ ਕਿਸ ਤਰ੍ਹਾਂ ਕਰਾਂਗੇ, ਗੱਲ ਲੰਮੀ ਹੋ ਜਾਂਦੀ ਮੁੜ ਕੇ, ਵੀਡੀਓ ਆਂਦੇ ਲੰਮੀ ਹੋ ਜਾਂਦੀ ਤੇ ਪਰ ਸੁਣਨੀਆਂ ਪਿਆ ਕਰਨੀਆਂ ਤੁਹਾਨੂੰ। ਵੀਡੀਓ 2-2 ਘੰਟਿਆਂ ਦੀ ਵੀ ਚੱਲਿਆ ਕਰਨੀਆਂ, ਤੇ ਤੁਸੀਂ ਤੇ ਅਜੇ ਗੁਰੂ ਮੇਰੀ 1 ਘੰਟੇ ਵੀਡੀਓ ਤੋਂ ਚਾਲੂ ਹੋ ਜਾਂਦੇ ਜੇ ਕਿਸੇ ਨਾਲ, ਅੱਧੇ ਪੌਣੇ ਘੰਟੇ ਦੀ ਵੀਡੀਓ ਤੋਂ। ਤੇ ਗੱਲਾਂ ਬੜੀਆਂ ਜੇ ਚੱਲਣੀਆਂ। ਤੇ ਗੱਲ ਆ ਗਈ ਉੱਥੇ ਫੇਰ ਵੀ ਮੈਂ ਤੁਹਾਨੂੰ ਸ਼ੁਰੂ ਕੀਤੀ ਆ ਪੱਗ ਤੋਂ, ਵੀ ਕਾਲੀ ਪੱਗ, ਮੁੜ ਕੇ ਪੱਗ ਜਿਹੜੀ ਆ, ਉਹ ਤੁਹਾਡੀ ਓਏ ਮਰ ਚੱਲਿਆ ਏ। ਤੇ ਇਸ ਤਰ੍ਹਾਂ ਉਸ ਤਰ੍ਹਾਂ ਹੋ ਗਿਆ ਤੇ ਬਾਪੂ ਦਾ ਫਿਰ ਪੁਰਾਣਾ, ਪਰ ਮੈਂ ਇੱਕ ਗੱਲ ਜੇ ਜੱਟੋ, ਮੈਨੂੰ ਇੰਨਾ ਪਤਾ ਜੇ, ਮੈਂ ਤੁਹਾਨੂੰ ਇੱਕ ਗੱਲ ਦੱਸਾਂ।